ਗੁਰਦੀਪ ਸਿੰਘ ਨਕਸ਼ਦੀਪ ਦੇ ਨਾਵਲ ਤਿਲਕਣ ਦਾ ਅਗਲਾ ਕਾਂਡ ਪੰਜ। ਦੂਜੇ ਦਿਨ ਜੈਨਟ ਉਸ ਨੂੰ ਮਿਲਣ ਆਈ ਅਤੇ ਇੱਕ ਮਿੱਠੀ ਡਿਸ਼ ਸਾਡੇ ਦੋਨਾਂ ਲਈ ਲੈ ਕੇ ਆਈ। ਉਹ ਹੁਣ ਨਿਰਾਸ਼ ਨਹੀਂ ਸੀ। ਮੈਂ ਬ੍ਰਿਟ ਦੀ ਉਸ ਨਾਲ ਕੋਈ ਗੱਲ ਨਹੀਂ ਛੇੜੀ। ਜਦੋਂ ਉਹ ਚਲੀ ਗਈ ਤਦ ਰੌਨ ਨੇ ਆਪ ਹੀ ਗੱਲ ਛੇੜੀ। ਬਲਰਾ, ਤੈਨੂੰ ਮੈਂ ਆਖਦਾ ਹੁੰਦਾ ਸੀ ਕਿ ਬ੍ਰਿਟ ਨਕਲੀ ਸੀ। ਉਹ ਬਿਲਕੁਲ ਨਕਲੀ ਸੀ। ਉਹ ਜੈਨਟ ਨੂੰ ਕੋਈ ਪਿਆਰ ਨਹੀਂ ਸੀ ਕਰਦਾ, ਬਸ ਸ਼ਬਦ ਬੋਲਦਾ ਸੀ, ਉਹ ਵੀ ਇੰਜ ਦੇ ਕਿ ਜੈਨਟ ਉਸ ਖਾਤਰ ਫਿਸਲਦੀ ਗਈ। ਆਪਣੀ ਸਿਫਤ ਕਰਾਉਣੀ ਤਾਂ ਸਭ ਹੀ ਲੋੜਦੇ ਆ, ਪਰ ਔਰਤ ਦੀ ਆਪਣੀ ਸਿਫਤ ਕਰਾਉਣ ਦੀ ਇੱਛਾ ਹੀ ਉਸ ਦੀ ਇੱਕ ਬਹੁਤ ਵੱਡੀ ਕਮਜ਼ੋਰੀ ਬਣ ਜਾਂਦੀ ਹੈ। ਇਸ ਕਮਜ਼ੋਰੀ ਦਾ ਫਾਇਦਾ ਮਤਲਬ ਪ੍ਰਸਤ ਮਰਦ ਬਹੁਤ ਉਠਾਉਂਦੇ ਆ। ਆਇਆ ਜੋ ਨਿੱਕੀਆਂ ਕੁੜੀਆਂ ਘਰੋਂ ਨੱਸ ਜਾਂਦੀਆਂ ਨਾ, ਉਸ ਦਾ ਕਾਰਨ ਉਹਨਾਂ ਦੇ ਆਪਣੇ ਮਾਪੇ ਹੁੰਦੇ ਆ। ਉਹ ਉਹਨਾਂ ਨੂੰ ਬਣਦਾ ਪਿਆਰ ਦੇਣਾ ਹੀ ਭੁੱਲ ਜਾਂਦੇ ਆ, ਕਿਉਂਕਿ ਉਹ ਉਹਨਾਂ ਨੂੰ ਅਕਲਾਂ ਦੇਣ ਵਿੱਚ ਹੀ ਲੱਗੇ ਰਹਿੰਦੇ ਆ। ਮੈਂ ਇਸ ਗੱਲੋਂ ਬਹੁਤ ਚੇਤੰਨ ਰਿਹਾ। ਜੈਨਟ ਇੰਜ ਘਰੋਂ ਕਦੇ ਵੀ ਨੱਸੀ ਨਹੀਂ। ਜਦੋਂ ਉਸ ਮੁੰਡੇ ਮਤਲਬ ਆਪਣੇ ਪ੍ਰੇਮੀ ਨਾਲ ਰਹਿਣ ਲੱਗੀ, ਉਸਨੇ ਆ ਕੇ ਮੈਨੂੰ ਦੱਸਿਆ। ਮੈਂ ਖੁਸ਼ੀ ਨਾਲ ਹਾਂ ਕਰ ਦਿੱਤੀ। ਉਹ ਮੁੰਡਾ ਸ਼ੁਰੂ ਵਿੱਚ ਚੰਗਾ ਸੀ, ਪਰ ਬੁਰੀ ਸੰਗਤ ਉਸ ਨੂੰ ਲੈ ਬੈਠੀ ਤੇ ਉਹ ਡਰੱਗ ਵਿੱਚ ਪੈ ਗਿਆ ਤੇ ਫਸ ਗਿਆ। ਆ ਮੈਂ ਗੱਲ ਕਰ ਰਿਹਾ ਸੀ ਕਿ ਔਰਤ ਆਪਣੀ ਸਿਫਤ ਕਰਾਉਣ ਵਿੱਚ ਬਹੁਤ ਚੁਕੰਨੇ ਰਹਿਣਾ ਭੁੱਲ ਜਾਂਦੀ ਹੈ। ਬ੍ਰਿਟ ਕਾਫੀ ਦੇਰ ਤੋਂ ਜੈਨਟ ਨੂੰ ਮਨਾ ਰਿਹਾ ਸੀ ਕਿ ਉਹ ਮੇਰੇ ਕੋਲੋਂ ਕੁਝ ਪੈਸੇ ਉਧਾਰ ਲੈ ਕੇ ਉਸ ਨੂੰ ਦੇ ਦੇਵੇ ਤਾਂ ਕਿ ਉਹ ਕੋਈ ਆਪਣਾ ਹੀ ਬਿਜ਼ਨਸ ਚਲਾਵੇ, ਜਿਸ ਬਾਰੇ ਉਹ ਜੈਨਟ ਨੂੰ ਦੱਸਦਾ ਆਇਆ ਸੀ। ਜੈਨਟ ਨੇ ਉਸ ਨੂੰ ਕਿਹਾ, ਡੈਡ ਨੇ ਬਹੁਤ ਕੁਝ ਕੀਤਾ ਤੇ ਹੁਣ ਜੋ ਉਸ ਕੋਲ ਹੈ ਉਹ ਉਸ ਦੇ ਬੁਢਾਪੇ ਲਈ ਹੈ ਅਤੇ ਉਸ ਤੋਂ ਉਹ ਪੈਸੇ ਮੰਗਣਾ ਗੁਨਾਹ ਦੇ ਬਰਾਬਰ ਸਮਝਦੀ ਹੈ। ਬਸ ਉਦੋਂ ਤੋਂ ਹੀ ਉਸ ਪ੍ਰਤੀ ਬ੍ਰਿਟ ਪਾਸਾ ਵੱਟਣ ਲੱਗ ਪਿਆ। ਤੈਨੂੰ ਯਾਦ ਹੈ ਨਾ ਕਿ ਕਈ ਵਾਰ ਉਹ ਮੇਰੇ ਕੋਲ ਹਫ਼ਤਾ ਭਰ ਨਹੀਂ ਸੀ ਆਇਆ ਕਰਦੀ, ਇਸੇ ਚੱਕਰ ਵਿੱਚ ਕਿ ਉਹ ਉਸ ਦੇ ਵਤੀਰੇ ਨਾਲ ਜੂਝ ਰਹੀ ਸੀ, ਪਰ ਉਹ ਮੈਨੂੰ ਨਹੀਂ ਸੀ ਦੱਸਣਾ ਚਾਹੁੰਦੀ। ਬ੍ਰਿਟ ਨੇ ਕੋਈ ਹੋਰ ਜਨਾਨੀ ਟਿਕਾ ਲਈ। ਸਾਨੂੰ ਇੱਕ ਪ੍ਰਾਈਵੇਟ ਡਿਟੈਕਟਿਵ ਰਾਹੀਂ ਪਤਾ ਲੱਗਿਆ ਕਿ ਉਹ ਇੱਕ ਸੱਠ ਸਾਲ ਦੀ ਔਰਤ ਜਿਸ ਦਾ ਵੱਡਾ ਬਿਜ਼ਨਸ ਸੀ ਨਾਲ ਜੁੜ ਚੁੱਕਿਆ ਸੀ। ਹੌਲੀ ਹੌਲੀ ਰਾਤਾਂ ਵੀ ਉਹ ਉਸੇ ਨਾਲ ਗੁਜ਼ਾਰਨ ਲੱਗ ਪਿਆ। ਫਿਰ ਇੱਕ ਦਿਨ ਚੁੱਪ ਕਰਕੇ ਆਪਣਾ ਅਟੈਚੀ ਲੈ ਕੇ ਉਹ ਜੈਨਟ ਦੇ ਘਰੋਂ ਗਾਇਬ ਹੋ ਗਿਆ। ਡਿਟੈਕਟਿਵ ਮੁਤਾਬਕ ਉਹ ਉਸੇ ਔਰਤ ਨਾਲ ਰਹਿੰਦਾ ਜਿਸ ਦੇ ਦੋ ਲੜਕੀਆਂ ਨੇ ਜੋ ਉਸ ਤੋਂ ਵੱਖ ਰਹਿੰਦੀਆਂ ਨੇ। ਮੇਰਾ ਦਿਲ ਕਰਦਾ ਕਿ ਮੈਂ ਜਾ ਕੇ ਉਸ ਔਰਤ ਨੂੰ ਚੁਕੰਨੀ ਕਰਕੇ ਆਵਾਂ, ਮੈਂ ਉਸ ਨੂੰ ਆਖਿਆ, ਉਹ ਗੱਲ ਤਾਂ ਸਹੀ ਹੈ ਤੇਰੀ, ਪਰ ਕੋਈ ਦੇਰ ਅਟਕ ਜਾ। ਕੋਸ਼ਿਸ਼ ਕਰਕੇ ਉਸ ਦੀਆਂ ਲੜਕੀਆਂ ਦਾ ਪਤਾ ਕੀਤਾ ਜਾਵੇ ਤੇ ਉਹਨਾਂ ਨੂੰ ਮਿਲਿਆ ਜਾਵੇ, ਕਿਉਂਕਿ ਉਸ ਔਰਤ ਨੇ ਆਪਾਂ ਤੋਂ ਬ੍ਰਿਟ ਬਾਰੇ ਕੁਝ ਨਹੀਂ ਸੁਣਨਾ। ਮਤਲਬ ਇਸ ਉਮਰ ਵਿੱਚ ਉਸ ਨੂੰ ਦਸ ਸਾਲ ਛੋਟਾ ਬੰਦਾ ਮਿਲਿਆ ਤੇ ਉਹ ਸੋਚੇਗੀ ਕਿ ਇਹ ਆਪਣੇ ਕਿਸੇ ਨਿੱਜੀ ਕਾਰਨ ਕਰਕੇ ਕੰਮ ਖਰਾਬ ਕਰਨ ਆਇਆ। ਆ ਇਹ ਵੀ ਗੱਲ ਠੀਕ ਹੈ ਤੇਰੀ। ਅਜੇ ਤਲਾਕ ਪੂਰਾ ਹੋਣ ਵਿੱਚ ਚਾਰ ਮਹੀਨੇ ਬਾਕੀ ਨੇ, ਰੌਨ ਨੇ ਆਖਿਆ। ਆਪਣੇ ਡਿਟੈਕਟਿਵ ਤੋਂ ਪਤਾ ਕਰਵਾ ਕਿ ਉਸ ਔਰਤ ਦੀਆਂ ਧੀਆਂ ਨੂੰ ਕਿਵੇਂ ਮਿਲਿਆ ਜਾ ਸਕਦਾ ਹੈ। ਕੋਈ ਸਬੂਤ ਹੈ ਇਸ ਗੱਲ ਦਾ ਕਿ ਉਹ ਪੈਸੇ ਮੰਗਦਾ ਹੋਵੇ ਜੈਨਟ ਕੋਲੋਂ? ਮੈਂ ਉਹਨੂੰ ਸਲਾਹ ਦਿੱਤੀ। ਹਾਂ, ਜੈਨਟ ਨੂੰ ਉਹਨੇ ਪੈਸਿਆਂ ਬਾਰੇ ਇੱਕ ਵਾਰ ਫੋਨ ਉੱਤੇ ਗੱਲਬਾਤ ਕੀਤੀ ਸੀ ਤੇ ਉਸ ਕਾਲ ਦੌਰਾਨ ਉਸ ਦੀਆਂ ਪੈਸੇ ਮੰਗਣ ਬਾਰੇ ਕੁਝ ਗੱਲਾਂ ਸਾਫ਼ ਸਨ। ਉਹ ਫੋਨ ਕਾਲ ਤਲਾਕ ਦੇ ਦੌਰਾਨ ਜੈਨਟ ਦੇ ਵਕੀਲ ਨੇ ਵਰਤੀ ਵੀ ਤਾਂ ਕਿ ਉਹ ਜੈਨਟ ਤੋਂ ਕੁਝ ਪੈਸੇ ਲਿਜਾ ਨਾ ਸਕੇ, ਪਰ ਤਲਾਕ ਬ੍ਰਿਟ ਨੇ ਮੰਗਿਆ, ਜਿਸ ਕਰਕੇ ਉਹ ਜੈਨਟ ਦਾ ਬਚਾਅ ਹੋ ਗਿਆ। ਆਪਣੇ ਘਰੋਂ ਚਲੇ ਜਾਣ ਤੇ ਉਹਨੇ ਫੋਨ ਤੇ ਇੰਨਾ ਹੀ ਕਿਹਾ ਸੀ, ਤੂੰ ਮੈਨੂੰ ਤਲਾਕ ਦੇ ਦੇ ਕਿਉਂਕਿ ਮੈਂ ਤੇਰੇ ਨਾਲ ਰਹਿ ਨਹੀਂ ਸਕਦਾ। ਜੈਨਟ ਉਹਨੂੰ ਠੀਕ ਹੈ ਆਖ ਕੇ ਉਸ ਨੂੰ ਤਲਾਕ ਦੇਣਾ ਮੰਨ ਗਈ ਸੀ, ਪਰ ਜੈਨਟ ਦੇ ਦੋਸਤ ਦੇ ਵਕੀਲ ਨੇ ਸਲਾਹ ਦਿੱਤੀ ਕਿ ਉਹ ਬ੍ਰਿਟ ਨੂੰ ਆਖੇ ਕਿ ਜੇ ਉਹ ਇਹੋ ਚਾਹੁੰਦਾ ਹੈ ਤਾਂ ਤਲਾਕ ਦੇ ਦੇਵੇ। ਫਿਰ ਉਸਨੇ ਆਪਣੇ ਤਲਾਕ ਦੇ ਪੇਪਰ ਭਰ ਦਿੱਤੇ, ਭਾਵੇਂ ਕੁਝ ਪੈਸੇ ਉਹਨੇ ਜੈਨਟ ਤੋਂ ਜ਼ਰੂਰ ਮੰਗੇ ਸੀ। ਰੌਨ ਨੇ ਦੱਸਿਆ। ਰੌਨ, ਉਹ ਟੇਪ ਦੀ ਰਿਕਾਰਡਿੰਗ ਮੈਂ ਸੁਣ ਸਕਦਾ? ਮੈਂ ਰੌਨ ਨੂੰ ਪੁੱਛਿਆ। ਮੇਰੇ ਕੋਲ ਹੀ ਪਈ ਹੈ, ਕਿਉਂਕਿ ਕਾਫੀ ਦੇਰ ਤੋਂ ਜੈਨਟ ਨੇ ਆਪਣੇ ਘਰੇ ਕੋਈ ਵੀ ਪੇਪਰ ਰੱਖਣਾ ਬੰਦ ਕਰ ਦਿੱਤਾ ਸੀ। ਮੈਂ ਹੁਣੇ ਲੈ ਕੇ ਆਉਣਾ। ਉਹ ਕਾਲ ਵਾਲੀ ਰਿਕਾਰਡਿੰਗ ਲੱਭ ਕੇ ਉੱਠ ਕੇ ਰੌਨ ਆਪਣੇ ਕਮਰੇ ਵਿੱਚ ਚਲਿਆ ਗਿਆ। ਮੈਂ ਤਾਕੀ ਵਿੱਚੋਂ ਬਾਹਰ ਵੇਖਣ ਲੱਗਾ। ਹਲਕਾ ਮੀਂਹ ਪੈਣ ਲੱਗ ਪਿਆ ਸੀ ਤੇ ਥੋੜ੍ਹੀ ਠੰਡ ਵੀ ਉਤਰਨ ਲੱਗ ਪਈ ਸੀ। ਕੁਝ ਚਿਰ ਬਾਅਦ ਰੌਨ ਰਿਕਾਰਡਿੰਗ ਲੈ ਆਇਆ ਅਤੇ ਉਸਨੇ ਉਹ ਮੈਨੂੰ ਸੁਣਾਈ। ਰਿਕਾਰਡਿੰਗ ਵਿੱਚ ਬ੍ਰਿਟ ਅਤੇ ਜੈਨਟ ਦੀ ਗੱਲਬਾਤ ਇੰਜ ਸੀ। ਤੈਨੂੰ ਮੈਂ ਬੜਾ ਪਿਆਰ ਕੀਤਾ, ਪਰ ਤੂੰ ਕੋਈ ਮੁੱਲ ਨਹੀਂ ਪਾਇਆ ਜੈਨਟ। ਕਿਉਂ? ਬ੍ਰਿਟ, ਮੈਂ ਵੀ ਬਹੁਤ ਪਿਆਰ ਕੀਤਾ ਸੀ ਤੈਨੂੰ। ਨਹੀਂ, ਸਭ ਵਿਖਾਵਾ ਸੀ, ਕਿਉਂਕਿ ਪਿਆਰ ਕਰਨ ਵਾਲਾ ਲੋੜ ਵੇਲੇ ਆਪਣੇ ਪਿਆਰ ਨਾਲ ਖੜਦਾ, ਪਰ ਤੂੰ ਨਹੀਂ ਖੜੀ। ਬ੍ਰਿਟ, ਮੈਂ ਖੜੀ ਹਾਂ ਤੇਰੇ ਨਾਲ ਹਮੇਸ਼ਾ। ਨਹੀਂ, ਕੀ ਹੁੰਦਾ? ਅੱਸੀ ਹਜ਼ਾਰ ਡਾਲਰ ਤੇਰੇ ਡੈਡ ਦੇ ਬੈਂਕ ਵਿੱਚ ਹੀ ਪਏ ਹਨ। ਮੈਂ ਲਿਖ ਕੇ ਪੈਸੇ ਲੈਣੇ ਸੀ ਤੇ ਫਿਰ ਮੋੜ ਦੇਣੇ ਸੀ ਜੈਨਟ, ਪਰ ਤੂੰ ਉਸ ਵੇਲੇ ਮੈਨੂੰ ਜਵਾਬ ਦੇ ਦਿੱਤਾ ਕੋਰਾ ਕਿ ਉਸ ਬੁੱਢੇ ਨੂੰ ਉਹਨਾਂ ਪੈਸਿਆਂ ਦੀ ਮੇਰੇ ਨਾਲੋਂ ਜ਼ਿਆਦਾ ਲੋੜ ਹੈ। ਤੂੰ ਮੇਰਾ ਦਿਲ ਰੱਖਣ ਲਈ ਇੰਜ ਨਹੀਂ ਕਿਹਾ ਕਿ ਪੁੱਛਾਂਗੀ ਆਪਣੇ ਡੈਡ ਨੂੰ।
ਡੈਡ ਨੇ ਮੇਰੇ ਲਈ ਬਹੁਤ ਕੀਤਾ ਹੈ। ਕਈ ਵਾਰ ਤਾਂ ਉਹਨੇ ਮੇਰੇ ਲਈ ਕਰਜ਼ਾ ਵੀ ਚੁੱਕਿਆ। ਹੁਣ ਉਹ ਬਿਰਧ ਹੈ। ਜੋ ਪੈਸੇ ਉਹਨਾਂ ਦੇ ਨੇ, ਲੋੜ ਪੈਣ ਉੱਤੇ ਉਹ ਆਪਣੇ ਪੈਸਿਆਂ ਨੂੰ ਵਰਤ ਸਕਣਗੇ। ਮੈਂ ਤੈਨੂੰ ਦੱਸਿਆ ਸੀ ਕਿ ਸਾਰੀ ਉਮਰ ਮੇਰੇ ਡੈਡ ਨੇ ਮੇਰਾ ਕੀਤਾ। ਮੈਂ ਕਿਉਂ ਉਸ ਦੀ ਬੱਚਤ ਵੱਲ ਵੇਖਾਂ? ਮੇਰੀ ਆਪਣੀ ਔਲਾਦ ਹੈ ਹੁਣ, ਉਹਨਾਂ ਦੇ ਖਰਚੇ ਨੇ, ਪਰ ਫਿਰ ਵੀ ਮੈਂ ਤੈਨੂੰ ਵੀਹ ਹਜ਼ਾਰ ਡਾਲਰ ਦੇਣ ਨੂੰ ਤਿਆਰ ਸੀ ਕਿ ਨਹੀਂ? ਤੈਨੂੰ ਆਖਿਆ ਸੀ ਨਾ ਕਿ ਐਨੇ ਕੁ ਮੈਂ ਕਰ ਦੇਵਾਂਗੀ। ਉਹ ਫੋਕਾ ਵਾਅਦਾ ਸੀ ਤੇਰਾ। ਮੈਂ ਕੋਈ ਦੱਬਣੇ ਸੀ ਤੇਰੇ ਡੈਡ ਦੇ ਪੈਸੇ ਜੈਨਟ? ਆ ਬਿਜ਼ਨਸ ਚੱਲੇ ਜਾਂ ਨਾ ਚੱਲੇ, ਇਸ ਦਾ ਕੋਈ ਭਰੋਸਾ ਨਹੀਂ ਹੁੰਦਾ। ਜੇ ਤੇਰਾ ਬਿਜ਼ਨਸ ਫੇਲ ਹੋ ਜਾਏ, ਫਿਰ ਡੈਡ ਦੇ ਪੈਸੇ ਕਿੱਥੋਂ ਆਉਣਗੇ? ਔਰ ਫੇਲ ਨਹੀਂ ਹੋ ਸਕਦਾ ਮੇਰਾ ਚਲਾਇਆ ਹੋਇਆ ਬਿਜ਼ਨਸ। ਬ੍ਰਿਟ, ਤੂੰ ਖੁਦ ਕਿੰਨੇ ਕੁ ਬਿਜ਼ਨਸ ਚਲਾਏ ਪਹਿਲਾਂ ਕਿ ਤੂੰ ਇੰਨਾ ਦਾਅਵਾ ਕਰਦਾ ਹੈ? ਤੇਰਾ ਮਤਲਬ ਇਹ ਹੈ ਕਿ ਮੈਂ ਕੁਝ ਨਹੀਂ ਕਰ ਸਕਦਾ? ਬ੍ਰਿਟ ਦੀ ਆਵਾਜ਼ ਵਿੱਚ ਤਲਖੀ ਸੀ। ਮੈਂ ਆਮ ਗੱਲ ਕਰ ਰਹੀ ਹਾਂ। ਤੂੰ ਇੰਜ ਕਰ, ਤੂੰ ਜੋ ਮੈਨੂੰ ਵੀਹ ਹਜ਼ਾਰ ਡਾਲਰ ਦੇਣ ਦਾ ਵਾਅਦਾ ਕਰ ਰਹੀ ਸੀ ਨਾ, ਉਹ ਦੇ ਦੇ ਹੁਣ, ਤੇ ਹੋਰ ਸੱਠ ਹਜ਼ਾਰ ਡਾਲਰ ਘਰ ਉੱਤੇ ਤੂੰ ਕਰਜ਼ਾ ਲੈ ਕੇ ਦੇ ਦੀਂ ਮੈਨੂੰ। ਬ੍ਰਿਟ, ਮੇਰੇ ਦੋ ਜਵਾਨ ਬੱਚੇ ਨੇ, ਮੈਨੂੰ ਉਹਨਾਂ ਲਈ ਜੇ ਲੋੜ ਪਈ ਮੈਂ ਕਿੱਥੇ ਜਾਵਾਂਗੀ? ਓਏ ਆਪਣੇ ਡੈਡ ਕੋਲ, ਉਹ ਤੇਰੇ ਬੱਚਿਆਂ ਲਈ ਤਾਂ ਦੇ ਦੇਵੇਗਾ ਕੁਝ। ਬ੍ਰਿਟ ਇੰਜ ਬੋਲ ਰਿਹਾ ਸੀ ਜਿਵੇਂ ਉਸ ਨੂੰ ਪਤਾ ਹੋਵੇ ਜੈਨਟ ਅੱਗੋਂ ਕੀ ਸਵਾਲ ਕਰੇਗੀ। ਤੂੰ ਇੰਜ ਸਾਡੇ ਪੈਸਿਆਂ ਉੱਤੇ ਕਿਉਂ ਅੱਖ ਧਰੀ ਏ? ਤੂੰ ਆਪ ਕਰ ਕੁਝ। ਇਸ ਵਾਰ ਜੈਨਟ ਤਲਖੀ ਨਾਲ ਬੋਲੀ, ਤੈਨੂੰ ਗੱਲ ਦੱਸਾਂ, ਤੈਨੂੰ ਇੰਨਾ ਪਿਆਰ ਕਰਕੇ ਮੈਨੂੰ ਆਖਰ ਨੂੰ ਇਹੋ ਸੁਣਨਾ ਪੈਣਾ ਸੀ ਤੇਰੇ ਕੋਲ। ਜੈਨਟ, ਮੈਨੂੰ ਗਲਿਆਣ ਆ ਰਹੀ ਹੈ ਕਿ ਮੈਂ ਤੈਨੂੰ ਇੰਨਾ ਪਿਆਰ ਕੀਤਾ ਤੇ ਤੂੰ ਮੇਰੇ ਨਾਲ ਇੰਜ ਵਤੀਰਾ ਕਰ ਰਹੀ। ਮੈਂ ਉਹ ਤੇਰੇ ਬਿਰਧ ਪਿਓ ਦਾ ਬੜਾ ਧਿਆਨ ਕੀਤਾ। ਛੱਡ ਇਹਨਾਂ ਗੱਲਾਂ ਨੂੰ, ਕੋਈ ਲਾਭ ਨਹੀਂ। ਤੇਰਾ ਮਨ ਬਣ ਚੁੱਕਿਆ ਹੈ ਤੇ ਮੇਰਾ ਵੀ। ਤਲਾਕ ਤਾਂ ਦੇ ਸਕਦੀ ਹੈ ਨਾ ਤੂੰ ਮੈਨੂੰ, ਉਹ ਦੇ ਦੇ ਫਿਰ ਜੈਨਟ, ਇਹ ਮਿਹਰਬਾਨੀ ਕਰ ਦੇ ਮੇਰੇ ਤੇ। ਬੜੇ ਸਲੀਕੇ ਨਾਲ ਬ੍ਰਿਟ ਬੋਲਿਆ, ਕੋਈ ਨਹੀਂ, ਜ਼ਰੂਰ ਸੋਚਾਂਗੇ ਜਲਦੀ ਇਸ ਬਾਰੇ ਵੀ। ਫਿਰ ਫੋਨ ਕੱਟ ਗਿਆ। ਮੈਂ ਇਹ ਸਭ ਕੁਝ ਸੁਣ ਕੇ ਰੌਨ ਨੂੰ ਕਿਹਾ, ਤੇਰੀ ਬ੍ਰਿਟ ਬਾਰੇ ਪਰਖ ਬੜੀ ਸਹੀ ਸੀ ਰੌਨ। ਓਏ ਗੰਦੇ ਬੰਦੇ ਨੂੰ ਮੈਂ ਹਮੇਸ਼ਾ ਜੈਨਟ ਦੀਆਂ ਤੇ ਮੇਰੀਆਂ ਸਿਫਤਾਂ ਹੀ ਕਰਦਾ ਸੁਣਿਆ। ਜਦੋਂ ਕੋਈ ਇੰਜ ਬਹੁਤ ਸਿਫਤਾਂ ਕਰੇ, ਉਸ ਵਿੱਚ ਪੂਰਾ ਸੱਚ ਨਹੀਂ ਹੁੰਦਾ ਬਲਰਾਹ। ਬੰਦੇ ਨੂੰ ਕਿਸੇ ਪ੍ਰਸੰਗ ਵਿੱਚ ਹੀ ਸਿਫਤ ਕਰਨੀ ਚਾਹੀਦੀ ਹੈ। ਇੱਕ ਹੋਰ ਗੱਲ ਸੁਣਾਵਾਂ ਇਸੇ ਪ੍ਰਸੰਗ ਵਿੱਚ। ਮੇਰੇ ਗੱਲ ਹੁਣ ਯਾਦ ਆ ਗਈ। ਮੇਰੇ ਨਾਲ ਇੱਕ ਤਲਾਕਸ਼ੁਦਾ ਔਰਤ ਪੜ੍ਹਾਉਂਦੀ ਸੀ, ਡਿਆਨਾ। ਉਸ ਦੀਆਂ ਹਰ ਰੋਜ਼ ਹੀ ਇੱਕ ਪ੍ਰੋਫੈਸਰ ਸਿਫਤਾਂ ਹੀ ਕਰੀ ਜਾਵੇ। ਇੱਕ ਦਿਨ ਡਿਆਨਾ ਨੇ ਉਸ ਆਸ਼ਿਕ ਨੂੰ ਇਕੱਠੇ ਕੌਫੀ ਪੀਣ ਲਈ ਸੱਦ ਲਿਆ ਤੇ ਨਾਲ ਸਾਨੂੰ ਵੀ ਬਿਠਾ ਲਿਆ। ਜਦੋਂ ਅਸੀਂ ਸਾਰਿਆਂ ਨੇ ਕੌਫੀ ਖਤਮ ਕਰ ਲਈ, ਡਿਆਨਾ ਉਸ ਆਸ਼ਿਕ ਨੂੰ ਕਹਿਣ ਲੱਗੀ, ਵਿਲੀ, ਤੂੰ ਮੇਰੀਆਂ ਕੁਝ ਜ਼ਿਆਦਾ ਹੀ ਸਿਫਤਾਂ ਕਰਦਾ, ਕਿਉਂਕਿ ਤੇਰੇ ਸ਼ਬਦ ਹੀ ਦੱਸਦੇ ਆ ਕਿ ਉਹ ਅਸਲੀਅਤ ਤੋਂ ਦੂਰ ਨੇ। ਮੈਂ ਵੇਖਣ ਨੂੰ ਠੀਕ ਹਾਂ, ਪਰ ਅਤਿਅੰਤ ਸੁੰਦਰ ਨਹੀਂ ਜਿਵੇਂ ਤੂੰ ਮੇਰੀ ਖੂਬਸੂਰਤੀ ਬਾਰੇ ਵਧਾ ਚੜ੍ਹਾ ਕੇ ਗੱਲਾਂ ਕਰਦਾ, ਤੇ ਇਸ ਗੱਲ ਦਾ ਮੈਨੂੰ ਪੂਰਾ ਅਹਿਸਾਸ ਹੈ। ਉਹ ਬੋਲਿਆ, ਮੈਂ ਉਹੀ ਕਿਹਾ ਜੋ ਮੇਰੀਆਂ ਅੱਖਾਂ ਦੱਸਦੀਆਂ ਡਿਆਨਾ। ਉਹ ਬੋਲੀ, ਚਲੋ ਅੱਖਾਂ ਦੀ ਗੱਲ ਛੱਡੋ, ਤੂੰ ਆਖਦਾ ਕਿ ਮੇਰੀ ਆਵਾਜ਼ ਬਹੁਤ ਮਿੱਠੀ ਹੈ।
ਕਿਉਂ ਰੌਨ, ਤੂੰ ਦੱਸ, ਕੀ ਮੇਰੀ ਆਵਾਜ਼ ਮਿੱਠੀ ਹੈ? ਮੈਂ ਉਹਨੂੰ ਕਿਹਾ, ਡਿਆਨਾ, ਸਭ ਤੋਂ ਕਰਖਤ ਆਵਾਜ਼ ਵਿੱਚ ਤੂੰ ਬੋਲਦੀ ਹੈ। ਕਈ ਵਾਰ ਬੜੀ ਅਖਰਦੀ ਹੈ ਤੇਰੀ ਆਵਾਜ਼ ਮੈਨੂੰ। ਇੰਜ ਇੱਕ ਇੱਕ ਗੱਲ ਨੂੰ ਲੈ ਕੇ ਡਿਆਨਾ ਨੇ ਉਸ ਝੂਠੇ ਆਸ਼ਿਕ ਨੂੰ ਝੂਠਾ ਸਾਬਤ ਕਰਕੇ ਆਖਿਆ, ਸੁਣ ਲਿਆ ਤੂੰ ਬਿੱਲੀ, ਬਿਹਤਰ ਹੈ ਕਿ ਤੂੰ ਮੇਰੇ ਤੋਂ ਦੂਰ ਰਹਿ। ਤੇ ਬਲਰਾ, ਉਹ ਕੁਝ ਮੈਂ ਬ੍ਰਿਟ ਵਿੱਚ ਵੇਖਿਆ। ਉਹ ਇੰਤਹਾ ਦੇ ਸ਼ਬਦ ਵਰਤਦਾ ਜੋ ਅਸਲੀਅਤ ਉੱਤੇ ਕਦੇ ਠੀਕ ਉਤਰਦੇ ਹੀ ਨਹੀਂ ਸੀ। ਪਰ ਜੈਨਟ ਗੱਲਾਂ ਵਿੱਚ ਆ ਗਈ। ਜਿਵੇਂ ਪ੍ਰੋਫੈਸਰ ਡਿਆਨਾ ਝੂਠੇ ਸ਼ਬਦ ਸਮਝ ਗਈ ਸੀ, ਜੈਨਟ ਬ੍ਰਿਟ ਦੀ ਖੇਡ ਨੂੰ ਸਮਝ ਨਹੀਂ ਸਕੀ। ਮੈਂ ਕਿਹਾ, ਬਿਲਕੁਲ ਹਾਂ। ਡਿਆਨਾ ਨੂੰ ਵੀ ਮੈਂ ਹੀ ਕਿਹਾ ਸੀ ਕਿ ਡਿਆਨਾ, ਤੈਨੂੰ ਲੱਗਦਾ ਨਹੀਂ ਕਿ ਬੰਦਾ ਨਕਲੀ ਹੈ, ਵਿਚਾਰ ਕਰ। ਉਸਨੇ ਵਿਚਾਰਿਆ ਤੇ ਬਚ ਗਈ। ਜੈਨਟ ਬਾਰੇ ਜਦੋਂ ਮੈਨੂੰ ਪਤਾ ਚੱਲਿਆ ਕਿ ਉਹ ਬ੍ਰਿਟ ਨਾਲ ਪੂਰਾ ਉਲਝ ਚੁੱਕੀ ਸੀ, ਮੈਂ ਕੁਝ ਆਖਿਆ ਵੀ ਸਿੱਧੇ ਤੌਰ ਤੇ, ਪਰ ਇੱਕ ਬਿੰਦੂ ਤੇ ਆ ਕੇ ਔਰਤ ਨੂੰ ਸ਼ਾਇਦ ਵਾਪਸ ਮੁੜਨਾ ਔਖਾ ਹੋ ਜਾਂਦਾ ਹੈ ਕਿਸੇ ਦੀ ਵਿਖਾਈ ਸੁਹਿਰਦਤਾ ਕਰਕੇ। ਪਰ ਜੇ ਔਰਤ ਇਹ ਭਾਂਪ ਲਵੇ ਕਿ ਬੰਦਾ ਸੁਹਿਰਦ ਨਹੀਂ, ਤਦ ਔਰਤ ਇੱਕ ਸੈਕਿੰਡ ਵੀ ਨਹੀਂ ਲਾਉਂਦੀ ਬੰਦੇ ਨੂੰ ਕੱਟਣ ਲਈ। ਪਰ ਬਦਕਿਸਮਤੀ ਕਰਕੇ ਮੇਰਾ ਇੰਜ ਬ੍ਰਿਟ ਦੇ ਪਿਆਰ ਦੇ ਇੰਤਹਾ ਦੇ ਸ਼ਬਦਾਂ ਉੱਤੇ ਕਿੰਤੂ ਕਰਨਾ ਤੇ ਬ੍ਰਿਟ ਵਿੱਚ ਬੁਰੀ ਤਰ੍ਹਾਂ ਉਲਝੀ ਹੋਈ ਜੈਨਟ ਨੂੰ ਰੋਕਣਾ ਗਲਤ ਹੋ ਸਕਦਾ ਸੀ। ਰੌਨ ਨੇ ਗੰਭੀਰ ਹੁੰਦਿਆਂ ਆਖਿਆ, ਹਾਂ, ਤੇਰੀ ਇਹ ਗੱਲ ਤਾਂ ਸਹੀ ਹੈ ਰੌਨ। ਹੁਣ ਵੀ ਕੋਈ ਨਹੀਂ, ਜੈਨਟ ਆਪਣੀ ਡੇਟਿੰਗ ਸ਼ੁਰੂ ਕਰ ਦੇਵੇ ਤੇ ਸਭ ਗੱਲਾਂ ਨੂੰ ਪਹਿਲਾਂ ਵਿਚਾਰੇ। ਮੈਂ ਸਲਾਹ ਦਿੱਤੀ। ਸਮਝਾਵਾਂਗਾ ਉਹਨੂੰ ਮੌਕਾ ਆਉਣ ਉੱਤੇ, ਅਜੇ ਨਹੀਂ। ਜ਼ਰੂਰ, ਤੂੰ ਜੈਨਟ ਨੂੰ ਸਮਝਾਉਣਾ। ਕੁਝ ਮਹੀਨਿਆਂ ਬਾਅਦ ਮੈਨੂੰ ਵੀਰ ਰਾਜ ਦਾ ਫੋਨ ਆਇਆ ਤੇ ਉਹਨੇ ਦੱਸਿਆ, ਡੈਡ, ਮੇਰਾ ਇੱਕ ਸੀਨੀਅਰ ਅਫਸਰ ਜੋ ਮੇਰਾ ਚੰਗਾ ਦੋਸਤ ਵੀ ਹੈ, ਉਹ ਤੁਹਾਡੇ ਸ਼ਹਿਰ ਵਿੱਚ ਬਦਲੀ ਕਰਵਾ ਕੇ ਆਇਆ। ਉਸ ਨੂੰ ਚੰਗੀ ਰੈਪੋ ਵਾਲਾ ਹੋਟਲ ਦਵਾ ਦੇਣਾ ਕੁਝ ਦਿਨ ਲਈ, ਤੇ ਫਿਰ ਉਹ ਆਪਣਾ ਅਪਾਰਟਮੈਂਟ ਲੈ ਲਵੇਗਾ। ਇੰਜ ਉਸ ਨੂੰ ਵੱਡੇ ਹੋਟਲ ਵਿੱਚ ਲੁੱਟ ਨਹੀਂ ਸਹਿਣੀ ਪਏਗੀ। ਕੌਣ ਹੈ ਇਹ? ਕੋਈ ਆਪਣੇ ਸੱਭਿਆਚਾਰ ਵਾਲਾ ਜਾਂ ਕੋਈ ਦੂਸਰਾ? ਮੈਂ ਪੁੱਛਿਆ। ਉਹ ਗੋਰਾ ਹੈ। ਕਿੰਨੀ ਕੁ ਉਮਰ ਹੈ ਉਸ ਦੀ? ਮੈਂ ਪੁੱਛਿਆ। ਹੋਏਗਾ ਕੋਈ ਚੁਰੰਜਾ ਸਾਲ ਦਾ। ਉਸਦਾ ਵਿਆਹ ਟੁੱਟ ਗਿਆ ਕਿਉਂਕਿ ਉਸ ਦੀ ਪਤਨੀ ਦੀ ਜ਼ਿੰਦਗੀ ਵਿੱਚ ਕੋਈ ਬੇਲੀ ਆ ਗਿਆ ਤੇ ਇਹਨਾਂ ਦਾ ਝਗੜਾ ਵੱਧਦਾ ਗਿਆ ਤੇ ਅੰਤ ਵਿੱਚ ਵਿਆਹ ਟੁੱਟ ਗਿਆ। ਇਸ ਦੇ ਇੱਕ ਲੜਕਾ ਤੇ ਦੋ ਲੜਕੀਆਂ ਹੈ, ਪਰ ਉਹ ਸਾਰੇ ਦੂਸਰੇ ਸੂਬਿਆਂ ਵਿੱਚ ਸੈਟਲ ਨੇ। ਇੱਧਰੋਂ ਮਤਲਬ ਇਸ ਸੂਬੇ ਤੋਂ ਇਸ ਦਾ ਮਨ ਅੱਕ ਗਿਆ। ਤੂੰ ਫਿਕਰ ਨਾ ਕਰ ਵੀਰ ਰਾਜ, ਮੈਂ ਤੇਰੇ ਦੋਸਤ ਦੀ ਜਿੰਨੀ ਹੋ ਸਕੇ ਮਦਦ ਕਰਾਂਗਾ। ਮੈਂ ਆਪਣੇ ਪੁੱਤਰ ਨੂੰ ਭਰੋਸਾ ਦਵਾਇਆ ਕਿਉਂਕਿ ਬਹੁਤ ਦੇਰ ਬਾਅਦ ਉਸਨੇ ਮੈਨੂੰ ਕੋਈ ਕੰਮ ਕਰਨ ਨੂੰ ਆਖਿਆ ਸੀ। ਮੈਂ ਇਹ ਗੱਲ ਜਦੋਂ ਰੌਨ ਨਾਲ ਸਾਂਝੀ ਕੀਤੀ, ਉਸ ਦੀਆਂ ਅੱਖਾਂ ਚਮਕੀਆਂ ਤੇ ਆਖਣ ਲੱਗਾ, ਵੇਖਾਂਗੇ ਜੇ ਸੁਭਾਅ ਵਧੀਆ ਹੋਇਆ ਤਾਂ ਜੈਨਟ ਨੂੰ ਮਿਲਾ ਦੇਵਾਂਗੇ, ਜੇ ਉਹ ਮੰਨ ਗਈ ਤਾਂ ਡੇਟਿੰਗ ਕਰ ਲੈਣਗੇ। ਉਹ ਅਜੇ ਵੀ ਟੁੱਟੀ ਟੁੱਟੀ ਲੱਗਦੀ ਹੈ ਮੈਨੂੰ ਅਤੇ ਮੈਂ ਉਹਦੀ ਉਦਾਸੀ ਨਹੀਂ ਵੇਖ ਸਕਦਾ। ਖਿਆਲ ਚੰਗਾ ਹੈ।
ਮੈਂ ਆਖਿਆ। ਦੋ ਹਫ਼ਤਿਆਂ ਬਾਅਦ ਵੀਰ ਰਾਜ ਦਾ ਮਿੱਤਰ, ਜਿਸ ਦਾ ਨਾਮ ਰਿਚੀ ਸੀ, ਮੇਰੇ ਟਾਊਨ ਹੋਮ ਵਿੱਚ ਹੀ ਆ ਗਿਆ। ਮੇਰੇ ਟਾਊਨ ਹੋਮ ਦੇ ਤਿੰਨ ਕਮਰੇ ਸਨ। ਮੈਂ ਰਿਚੀ ਨੂੰ ਜ਼ੋਰ ਪਾ ਕੇ ਮਨਾ ਲਿਆ ਕਿ ਉਹ ਇੱਥੇ ਦੋ ਹਫ਼ਤੇ ਕੱਟ ਲਵੇ ਤੇ ਫਿਰ ਆਪਣੀ ਕੰਪਨੀ ਕੋਲੇ ਇੱਕ ਚੰਗਾ ਅਪਾਰਟਮੈਂਟ ਲੈ ਲਵੇ। ਮੈਨੂੰ ਇਹ ਸੀ ਕਿ ਜੇ ਰਿਚੀ ਇੱਥੇ ਰਹਿ ਲਵੇ ਤਾਂ ਜੈਨਟ ਵੀ ਉਸ ਨੂੰ ਮਿਲ ਲਵੇਗੀ ਤੇ ਗੱਲ ਬਣੀ ਤਾਂ ਠੀਕ, ਨਹੀਂ ਉਹ ਮੇਰੇ ਟਾਊਨ ਹੋਮ ਤੋਂ ਹੀ ਆਪਣੇ ਦਫ਼ਤਰ ਚਲੇ ਹੀ ਜਾਇਆ ਕਰੇਗਾ। ਰਿਚੀ ਮੇਰੇ ਕੋਲ ਠਹਿਰਨਾ ਤਾਂ ਮੰਨ ਗਿਆ, ਪਰ ਉਸਨੇ ਮਹੀਨੇ ਦੇ ਪੰਜ ਸੌ ਡਾਲਰ ਮੈਨੂੰ ਦੇਣ ਦੀ ਜ਼ਿੱਦ ਫੜ ਰੱਖੀ। ਭਾਵੇਂ ਮੈਂ ਬਹੁਤ ਆਖਿਆ ਕਿ ਸਾਡੇ ਸੱਭਿਆਚਾਰ ਵਿੱਚ ਪ੍ਰਾਹੁਣਾਚਾਰੀ ਵਿੱਚ ਪੈਸੇ ਨਹੀਂ ਲੈਂਦੇ, ਕਿਉਂਕਿ ਮੈਨੂੰ ਤਾਂ ਡੈਡ ਨੇ ਪੰਜਾਬੀ ਸੱਭਿਆਚਾਰ ਬਾਰੇ ਇਹੋ ਪੜ੍ਹਾਇਆ ਸੀ। ਸਾਡੀ ਦੋਨਾਂ ਦੀ, ਮਤਲਬ ਰੌਨ ਅਤੇ ਮੇਰੀ ਜੋ ਮੇਡ ਸੀ, ਉਸ ਨੂੰ ਵੀ ਉਸਨੇ ਦੋ ਹਫ਼ਤੇ ਲਈ ਇੱਕ ਹਜ਼ਾਰ ਡਾਲਰ ਦੇਣਾ ਮੰਨਿਆ ਤਾਂ ਕਿ ਉਹ ਉਸ ਲਈ ਬ੍ਰੇਕਫਾਸਟ ਬਣਾ ਸਕੇ ਤੇ ਉਸ ਦਾ ਕਮਰਾ ਸਾਫ਼ ਰੱਖੇ। ਇੰਜ ਰਿਚੀ ਸਾਡੇ ਕੋਲ ਹੀ ਠਹਿਰ ਗਿਆ। ਰਿਚੀ ਬਹੁਤ ਹੀ ਗੰਭੀਰ ਜਿਹਾ ਇਨਸਾਨ ਸੀ ਤੇ ਉਹ ਕਦੇ ਵੀ ਬਹੁਤਾ ਬੋਲਦਾ ਵੀ ਨਹੀਂ ਸੀ, ਪਰ ਉਂਝ ਵੱਖਰੇ ਵਿਸ਼ਿਆਂ ਤੇ ਉਹ ਆਪਣੇ ਵਿਚਾਰ ਦੇ ਦਿੰਦਾ ਸੀ। ਉਹ ਮਧਰੇ ਕੱਦ ਦਾ ਸੀ, ਪਰ ਸਰੀਰ ਉਸਨੇ ਬੜੀ ਸੋਹਣੀ ਹਾਲਤ ਵਿੱਚ ਰੱਖਿਆ ਹੋਇਆ ਸੀ। ਉਸਦੇ ਤਿੱਖੇ ਨੈਣ ਨਕਸ਼ ਸਨ ਤੇ ਉਸਦੇ ਵਾਲ ਬੜੇ ਸੁਨਹਿਰੀ ਸਨ। ਉਹ ਆਪਣੀ ਪੋਲੈਂਡ ਦੇ ਪਿਛੋਕੇ ਦਾ ਜ਼ਿਕਰ ਅਕਸਰ ਕਰਦਾ ਹੁੰਦਾ ਸੀ। ਉਹ ਗੱਲਾਂ ਵਿੱਚ ਆਪ ਹੀ ਦੱਸਦਾ ਸੀ ਕਿ ਉਸਦਾ ਦਾਦਾ ਕਮਿਊਨਿਸਟ ਸੀ, ਜਿਸ ਕਰਕੇ ਉਹਨਾਂ ਦਾ ਘਰ ਬਰਬਾਦੀ ਉੱਤੇ ਚਲਿਆ ਗਿਆ ਸੀ ਤੇ ਉਸਦਾ ਪਿਓ ਅਮਰੀਕਾ ਆ ਕੇ ਸੈਟਲ ਹੋ ਗਿਆ ਸੀ। ਉਸ ਮੁਤਾਬਕ ਉਸ ਦਾ ਸੁਭਾਅ ਆਪਣੀ ਮਾਂ ਉੱਤੇ ਸੀ, ਜੋ ਬਹੁਤ ਹੀ ਸਲੀਕੇ ਵਾਲੀ ਤੇ ਸ਼ਾਂਤ ਸੁਭਾਅ ਦੀ ਔਰਤ ਸੀ। ਉਸ ਦਾ ਸੁਭਾਅ ਰੌਨ ਨੂੰ ਬੜਾ ਪਸੰਦ ਆਇਆ, ਪਰ ਜੈਨਟ ਨੇ ਉਸ ਵੱਲ ਕੋਈ ਬਹੁਤੀ ਰੁਚੀ ਨਹੀਂ ਸੀ ਵਿਖਾਈ। ਉਂਝ ਉਸ ਦੇ ਹੁੰਦਿਆਂ ਉਹ ਸਾਡੇ ਕੋਲ ਆ ਬੈਠਦੀ ਤੇ ਗੱਲਾਂ ਵੀ ਮਾਰ ਲੈਂਦੀ ਸੀ। ਇੱਕ ਸ਼ਾਮ ਉਹ ਦੋਨੋਂ ਸ਼ਾਮ ਦੀ ਸੈਰ ਕਰਨ ਸਾਡੇ ਨਾਲ ਚੱਲ ਪਏ। ਰੌਨ ਅਤੇ ਮੈਂ ਜ਼ਰਾ ਹੌਲੀ ਚੱਲ ਰਹੇ ਸੀ ਤੇ ਜੈਨਟ ਅਤੇ ਰਿਚੀ ਤੇਜ਼ ਚਲਦੇ ਚਲਦੇ ਸਾਡੇ ਕੋਲੋਂ ਕਾਫੀ ਅੱਗੇ ਲੰਘ ਗਏ। ਪਤਾ ਨਹੀਂ ਉਹਨਾਂ ਨੇ ਕੀ ਕੀ ਗੱਲਾਂ ਕੀਤੀਆਂ, ਪਰ ਇੰਨਾ ਜ਼ਰੂਰ ਹੋਇਆ ਕਿ ਜੈਨਟ ਪਹਿਲਾਂ ਵਾਂਗ ਰਿਚੀ ਨੂੰ ਕੱਟਣੋਂ ਹਟ ਗਈ ਸੀ। ਫਿਰ ਇੱਕ ਦਿਨ ਉਹ ਰਿਚੀ ਨੂੰ ਉਸਦੀ ਕੰਪਨੀ ਕੋਲ ਪੈਂਦਾ ਇੱਕ ਬੜਾ ਵਧੀਆ ਅਪਾਰਟਮੈਂਟ ਦਿਖਾਉਣ ਚਲੀ ਗਈ, ਕਿਉਂਕਿ ਜੈਨਟ ਸਾਡੇ ਇਲਾਕੇ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੀ ਸੀ। ਫਿਰ ਤਿੰਨ ਹਫ਼ਤੇ ਬਾਅਦ ਰਿਚੀ ਨੇ ਆਪ ਹੀ ਆਪਣੇ ਅਪਾਰਟਮੈਂਟ ਨੂੰ ਚਲੇ ਜਾਣ ਬਾਰੇ ਸਾਨੂੰ ਦੱਸਿਆ। ਉਸਨੇ ਛੁੱਟੀ ਲਈ ਹੋਈ ਸੀ। ਉਸਨੇ ਸਾਡੇ ਤਿੰਨਾਂ ਨਾਲ, ਮਤਲਬ ਰੌਨ, ਜੈਨਟ ਅਤੇ ਮੇਰੇ ਨਾਲ ਦੁਪਹਿਰ ਦਾ ਖਾਣਾ ਖਾਧਾ। ਅਸੀਂ ਸਾਰੇ ਵਿਸ਼ਿਆਂ ਉੱਤੇ ਬਹੁਤ ਦੇਰ ਵਿਚਾਰ ਕਰਦੇ ਰਹੇ। ਅੰਤ ਨੂੰ ਗੱਲ ਵਿਆਹ ਉੱਤੇ ਆ ਗਈ। ਉਸ ਬਾਰੇ ਉਸਨੇ ਜੋ ਆਖਿਆ, ਮੈਨੂੰ ਲੱਗਿਆ ਜਿਵੇਂ ਉਹ ਮੇਰੇ ਮਨ ਦੀ ਗੱਲ ਆਖ ਰਿਹਾ ਹੋਵੇ। ਵਿਆਹ ਇੱਕ ਸਮਝੌਤਾ ਹੈ। ਜਿਵੇਂ ਜੋ ਸਮਝੌਤੇ ਵਿਚਲੇ ਨੁਕਤਿਆਂ ਦੀ ਪਾਲਣਾ ਕੀਤੀ ਜਾਂਦੀ ਹੈ, ਇਸੇ ਤਰ੍ਹਾਂ ਇਸ ਸਮਝੌਤੇ ਵਿੱਚ ਕਰਨਾ ਚਾਹੀਦਾ ਹੈ। ਜੇ ਕੋਈ ਇਹਨਾਂ ਨਿਯਮਾਂ ਦੀ ਪਾਲਣਾ ਨਹੀਂ ਕਰ ਸਕਦਾ, ਉਸ ਨੂੰ ਵਿਆਹ ਸਮਝੌਤੇ ਵਿੱਚ ਨਹੀਂ ਪੈਣਾ ਚਾਹੀਦਾ। ਬਿਲਕੁਲ, ਜੈਨਟ ਜ਼ੋਰ ਦੇ ਕੇ ਬੋਲੀ। ਰੌਨ ਕੁਝ ਅਟਕ ਕੇ ਬੋਲਿਆ, ਗੱਲ ਠੀਕ ਹੈ, ਪਰ ਆਪਾਂ ਇਨਸਾਨ ਹਾਂ, ਕਈ ਵਾਰ ਨਿਯਮ ਟੁੱਟ ਜਾਂਦੇ ਆ, ਜਿਸ ਕਰਕੇ ਇਹ ਗੁੰਜਾਇਸ਼ ਰੱਖਣੀ ਚਾਹੀਦੀ ਹੈ ਕਿ ਨਿਯਮ ਟੁੱਟਣ ਤੇ ਫਿਰ ਤੋਂ ਜੁੜਿਆ ਜਾ ਸਕੇ। ਮੈਂ ਕਿਹਾ, ਤਦੇ ਪਿਆਰ ਵਿਆਹ ਚੰਗਾ ਹੈ। ਜਨਾਬ, ਉਸ ਵਿੱਚ ਵੀ ਘਪਲੇ ਆ, ਕਿਉਂਕਿ ਜਾਂ ਤਾਂ ਦੋਨੋਂ ਜਣੇ ਪਿਆਰ ਵਿੱਚ ਡੁੱਬੇ ਹੋਣ ਫਿਰ ਠੀਕ ਹੈ, ਤੇ ਫਿਰ ਵਿਆਹ ਵੀ ਕੁਝ ਨਹੀਂ ਕਰਦਾ, ਪਰ ਜੇ ਇੱਕ ਜ਼ਿਆਦਾ ਪਿਆਰ ਕਰਦਾ ਹੋਵੇ ਤੇ ਦੂਸਰਾ ਓਨਾ ਪਿਆਰ ਨਹੀਂ ਕਰਦਾ ਤਾਂ ਗੜਬੜ ਹੋਣੀ ਹੀ ਹੋਣੀ ਹੈ। ਬਾਕੀ ਤੁਸੀਂ ਤਜਰਬੇਕਾਰ ਹੋ, ਤੁਸੀਂ ਦੱਸ ਦੇਵੋ ਜੇ ਮੈਂ ਗਲਤ ਹਾਂ। ਰਿਚੀ ਨੇ ਆਪਣੇ ਵਿਚਾਰ ਰੱਖੇ। ਅਸੀਂ ਸਾਰਿਆਂ ਨੇ ਉਸ ਦੀ ਗੱਲ ਨੂੰ ਠੀਕ ਮੰਨ ਲਿਆ। ਜਦੋਂ ਰਿਚੀ ਚਲਿਆ ਗਿਆ ਤਾਂ ਰੌਨ ਨੇ ਜੈਨਟ ਨੂੰ ਕਿਹਾ, ਇਹ ਬੰਦਾ ਜੈਨਟ ਡੇਟਿੰਗ ਲਈ ਚੰਗਾ ਹੈ, ਤੂੰ ਵਿਚਾਰ ਇਸ ਉੱਤੇ। ਉਹ ਵੀ ਇਕੱਲਾ ਹੋ ਗਿਆ, ਧੋਖਾ ਉਸ ਨਾਲ ਵੀ ਹੋਇਆ ਤੇ ਤੇਰੇ ਨਾਲ ਵੀ। ਕੋਸ਼ਿਸ਼ ਕਰੋ, ਸ਼ਾਇਦ ਤੁਹਾਡੀ ਵਧੀਆ ਬਣ ਜਾਵੇ। ਡੈਡ, ਵਿਚਾਰਾਂਗੇ, ਐਨੀ ਜਲਦੀ ਵੀ ਕੀ? ਕੀ ਪਤਾ ਹੈ ਕਿ ਉਸ ਨੂੰ ਮੇਰੇ ਵਿੱਚ ਕੋਈ ਦਿਲਚਸਪੀ ਹੈ ਜਾਂ ਨਹੀਂ। ਹਾਂ, ਬੰਦਾ ਠੀਕ ਲੱਗਦਾ। ਜੈਨਟ ਨੇ ਕੋਈ ਬਹੁਤਾ ਉਤਸ਼ਾਹ ਨਾ ਵਿਖਾਇਆ। ਵੀਰ ਰਾਜ ਬਹੁਤ ਖੁਸ਼ ਸੀ ਕਿ ਮੈਂ ਉਸ ਦੇ ਦੋਸਤ ਨੂੰ ਇੰਜ ਆਪਣਿਆਂ ਵਾਂਗ ਰੱਖਿਆ ਸੀ, ਕਿਉਂਕਿ ਰਿਚੀ ਨੇ ਵੀਰ ਰਾਜ ਕੋਲ ਮੇਰੀਆਂ ਬਹੁਤ ਹੀ ਸਿਫਤਾਂ ਕੀਤੀਆਂ ਸਨ। ਬਾਕੀ ਅਗਲੇ ਭਾਗ ਵਿੱਚ।